Because ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ। ਪਹਿਲਾਂ ਤਾਂ ਮਤਲਬ ਮੇਰੀ ਦਾਦੀ ਕਹਿ ਰਹੇ ਸੀ ਵੀ ਅੱਜ ਕੱਲ੍ਹ ਦਾ ਟਾਈਮ ਹੈ ਨਹੀਂ ਗਾ ਹੁਣ ਖੇਡਣ ਦਾ, ਬਟ ਮੇਰੇ ਮੰਮਾ ਪਾਪਾ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਵੀ ਤੂੰ ਖੇਡ।
ਦੇਖੋ, ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਸਾਨੂੰ ਅਕਸਰ ਵੇਖਣ ਨੂੰ ਮਿਲ ਜਾਂਦੇ ਆ। ਬਹੁਤ ਸਾਰੇ ਲੋਕ ਆ ਸਾਡੇ ਵਿਚਕਾਰ ਜਿਹੜੇ ਸਮੇਂ-ਸਮੇਂ 'ਤੇ ਆ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਆ। ਜੇ ਮੈਂ ਉਹਨਾਂ ਦੇ ਨਾਂ ਗਿਣਾਉਣ ਲੱਗ ਜਾਵਾਂ ਤੇ ਨਾਂ ਬਹੁਤ ਲੰਬੇ ਹੋ ਜਾਣੇ ਆ, ਜਿਹੜੇ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਆ ਔਰ ਕਈ ਵਾਰੀ ਸਾਨੂੰ ਹੋਕੀ ਜਾਂ ਸ਼ੂਜ਼ ਕਈ ਵਾਰੀ ਪ੍ਰੋਵਾਈਡ ਕਰਵਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਜੋ ਇੱਥੇ ਇੱਥੇ ਚੱਲ ਰਿਹਾ, ਜੋ ਸਾਡਾ 2017 ਤੋਂ ਇੱਕ ਉਪਰਾਲਾ ਚੱਲ ਰਿਹਾ, ਇਹਦੇ ਵਿੱਚ ਅਸੀਂ ਜੱਦੋ ਜਹਿਦ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਹਾਂ। ਸੋ
ਇੱਥੇ ਸਿਕਸ ਸਾਈਡ, ਪਰ ਹਾਲੇ ਤੱਕ ਦੋ ਵਾਰੀ ਸਾਡੇ ਕੋਲ ਇੰਜੀਨੀਅਰ ਹੋ ਕੇ ਜਾ ਚੁੱਕੇ ਹੈ, ਪਰ ਬਹੁਤ ਸਲੋ ਪ੍ਰੋਸੈਸ ਹੈ। ਉਹਨੇ ਗਰਾਊਂਡ ਵੀ ਤੁਸੀਂ ਦੇਖ ਰਹੇ ਹੋ, ਬਹੁਤ ਵੱਡਾ ਘਾਹ ਹੈ ਅਤੇ ਅਸੀਂ ਤਿੰਨ ਚਾਰ ਵਾਰੀ ਅਸੀਂ ਆਪ ਵੀ ਕੱਟ ਚੁੱਕੇ ਹਾਂ। ਅਸੀਂ ਪਰਸਨਲੀ ਆਪਣੀ ਮਸ਼ੀਨ ਵੀ ਲੈ ਕੇ ਆਏ ਹਾਂ ਅਤੇ 35-40 ਹਜ਼ਾਰ ਰੁਪਏ ਦੀ। ਪਰ ਸਰਕਾਰ ਵੱਲੋਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਸਾਡੇ ਮੰਤਰੀ ਸਾਹਿਬ ਸਾਡਾ ਬਹੁਤ ਸਪੋਰਟ ਕਰਦੇ ਆ, ਪਰ ਉਹਨਾਂ ਨੂੰ ਬੇਨਤੀ ਵੀ ਜੇ ਗਰਾਊਂਡ ਮੇਨਟੇਨ ਹੋਣ ਅਤੇ ਬੱਚੇ ਸਾਡੇ ਹੋਰ ਵਧੀਆ ਪਰਫੋਰਮੈਂਸ ਲੈ ਕੇ ਆ ਸਕਣ, ਕਿਉਂਕਿ ਪਿਛਲੇ ਸਾਲ 2024-25 'ਚ ਸਾਡੇ ਕੋਲ ਚਾਰ ਬੱਚੇ ਸਕੂਲ ਨੈਸ਼ਨਲਸ ਖੇਲੇ ਅੰਡਰ 14, 17, 19 'ਚ ਅਤੇ ਸਟੇਟ 'ਚੋਂ ਸਾਡਾ ਬੈਸਟ ਗੋਲਕੀਪਰ ਆਇਆ ਅਤੇ ਖੇਲੋ ਇੰਡੀਆ ਐਕਸੀਲੈਂਸੀ 'ਚ ਸਾਡਾ ਬੱਚਾ ਜਿਹੜਾ ਹੈ ਉਹ ਸਿਲੈਕਟ ਹੋਇਆ ਅਤੇ ਪਰਫੋਰਮੈਂਸ ਬੱਚੇ ਬਹੁਤ ਵਧੀਆ ਦੇ ਰਹੇ ਹੈ। ਪਰ ਕਈ ਵਾਰੀ ਅਸੀਂ ਵੀ ਬੜਾ ਨਾਮੋਸ਼ੀ ਨੂੰ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜੇ ਥੋੜ੍ਹੀ ਜਿਹੀ ਸਾਨੂੰ ਮਦਦ ਮਿਲੇ ਸਰਕਾਰ ਵੱਲੋਂ, ਕਿਉਂਕਿ ਸਰਕਾਰ ਕਹਿ ਰਹੀ ਵੀ ਅਸੀਂ ਇੰਨਾ ਫੰਡ ਜਿਹੜਾ sports ਲਈ ਜਨਰੇਟ ਕੀਤਾ ਹੈ, ਪਰ ਗਰਾਊਂਡ ਲੈਵਲ 'ਤੇ ਜਿਹੜਾ ਤੁਸੀਂ ਦੇਖ ਰਹੇ ਹੋ, ਕਿਉਂਕਿ ਜੇ ਗਰਾਊਂਡ ਮੇਨਟੇਨ ਹੋਣਗੇ ਤਾਂ ਹੀ ਬੱਚੇ ਅੱਗੇ ਖੇਡ ਸਕਦੇ ਆ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਬੱਚੇ ਸਾਡੇ ਕੋਲ ਬਹੁਤ ਸਾਰੇ ਜੋੜੇ ਹੋਏ ਨੇ ਸਰ ਨੇ ਆਪਣੇ ਨਾਲ, ਜਿਵੇਂ ਕਿ ਉਹਨਾਂ ਨੇ ਪ੍ਰਾਇਮਰੀ ਸਕੂਲ ਤੋਂ ਜਾਂ ਇਸ ਜਿਸ ਸਕੂਲ 'ਚੋਂ ਲੱਗੇ ਹੋਏ ਨੇ, ਉਹਨਾਂ ਨੇ ਬੱਚੇ ਇਕੱਠੇ ਕੀਤੇ ਹੋਏ ਨੇ। ਬਟ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਗਰਾਊਂਡ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਕਿ ਜਿਵੇਂ ਮੈਂ ਐਜ਼ ਆ ਹੋਕੀ ਕੋਚ ਆਈ ਹਾਂ ਅਤੇ ਅਸੀਂ ਵੀ ਇਹ ਸੋਚਦੇ ਹਾਂ ਕਿ ਬੱਚੇ ਵੱਡੇ ਲੈਵਲ 'ਤੇ ਜਾ ਕੇ ਖੇਡਣ, ਹੈ ਨਾ, ਅਤੇ ਸਟੇਟ ਵਿੱਚ ਪੁਜੀਸ਼ਨਸ ਲੈ ਕੇ ਆਉਣ, ਨੈਸ਼ਨਲ ਵਿੱਚ ਪਾਰਟੀਸਪੇਟ ਕਰਨ। ਜਿਵੇਂ ਚਾਰ ਗਏ ਸੀ ਤਾਂ ਇਸ ਵਾਰ 8, 12 ਕੈਂਪ ਕਰਨ, ਇੱਦਾਂ ਕਰਕੇ ਬੱਚੇ ਜ਼ਿਆਦਾ ਨਿਕਲਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, Maha Punjab USA channel ਤੋਂ। ਅੱਜ ਅਸੀਂ ਮੁੰਡੀਆਂ ਸਕੂਲ ਦੀ ਗਰਾਊਂਡ ਦੇ ਵਿੱਚ ਪਹੁੰਚੇ ਹੋਏ ਹਾਂ। ਮੇਰੀ ਟੀਮ ਨਾਲ ਹੈ ਔਰ ਬੜੇ ਲੰਮੇ ਸਮੇਂ ਤੋਂ ਮਾਸਟਰ ਮਨਪ੍ਰੀਤ ਜਿਹੜੇ ਆ, ਉਹ ਇੱਥੇ ਟਾਈਮ ਟਾਈਮ ਦੇ ਉੱਤੇ ਜਿਹੜਾ ਬੱਚਿਆਂ ਨੂੰ ਜਿਹੜਾ ਅੱਗੇ ਨੂੰ ਲੈ ਕੇ ਜਾ ਰਹੇ ਨੇ ਹਾਕੀ ਦੇ ਵਿੱਚ। ਕੋਈ ਡਿਸਟ੍ਰਿਕਟ ਲੈਵਲ 'ਤੇ ਖੇਡ ਰਿਹਾ ਬੱਚਾ, ਕੋਈ ਪੰਜਾਬ ਲੈਵਲ 'ਤੇ, ਕੋਈ ਹੋਰ ਮਹਿਕਮਿਆਂ ਦੇ ਵਿੱਚ ਵੀ ਬੱਚੇ ਜਿਹੜੇ ਇੱਥੋਂ ਜਾ ਰਹੇ ਨੇ। ਸੋ ਅੱਜ ਅਸੀਂ 15 ਅਗਸਤ ਆ ਰਹੀ ਹੈ ਸਾਡੀ ਅਤੇ ਅਸੀਂ ਉਹਦੇ ਅਕੋਰਡਿੰਗ ਹੀ ਜਿਹੜਾ ਪ੍ਰੋਗਰਾਮ ਜਿਹੜਾ ਇੱਥੇ ਕਵਰੇਜ ਕਰ ਰਹੇ ਹਾਂ।
ਇਹਦੇ ਵਿੱਚ ਬੱਚਿਆਂ ਦੇ ਕੋਲੋਂ ਕੁਝ ਗੱਲਾਂ ਬਾਤਾਂ ਵੀ ਪੁੱਛੀਆਂ ਜਾਣੀਆਂ ਨੇ ਤੇ ਕੁਝ ਜਿਹੜੇ ਸਾਡੇ ਗੁਰਪ੍ਰੀਤ ਗੋਪੀ ਵੀਰ, ਇਹ ਵੀ ਸਦਾ ਹੀ ਤਤਪਰ ਰਹਿੰਦੇ ਨੇ ਹਮੇਸ਼ਾ ਇਸੇ ਕੰਮ ਲਈ। ਤੋ ਅੱਜ ਤੁਸੀਂ ਦੇਖ ਸਕਦੇ ਹੋ ਛੋਟੇ ਤੋਂ ਛੋਟਾ ਬੱਚਾ ਇਸ ਗਰਾਊਂਡ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਸੋ ਇਹਨਾਂ ਦੇ ਮਾਪਿਆਂ ਦੇ ਵਿੱਚ ਕਿੰਨੀਆਂ ਕੁ ਵੱਡੀਆਂ ਆਸਾਂ ਹੋਣਗੀਆਂ ਕਿ ਸਾਡੇ ਬੱਚੇ ਕੀ ਕਰਨਗੇ। ਸੋ ਮੈਂ ਗੁਰਪ੍ਰੀਤ ਨਾਲ ਪਹਿਲੇ ਗੱਲ ਕਰਦਾ। ਵੀਰੇ, ਕਿੱਦਾਂ ਦਾ ਸਿਸਟਮ ਚੱਲ ਰਿਹਾ, ਕੀ ਹਿਸਾਬ ਕਿਤਾਬ ਹੈ ਇੱਥੇ ਦਾ?
ਬਹੁਤ ਵਧੀਆ ਜੀ। ਜਿਹੜੇ ਬੱਚੇ ਆ ਸਾਡੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਬੱਚੇ ਸਾਡੇ ਅੰਡਰ 11 ਤੋਂ ਸ਼ੁਰੂ ਹੋ ਜਾਂਦੇ ਆ। ਪਿਛਲੇ ਸਾਲ ਜੇ ਅੰਡਰ 11 ਦੀ ਹੀ ਗੱਲ ਕਰ ਲਈਏ ਸਾਡੀ, ਪਿਛਲੇ ਸਾਲ ਅੰਡਰ 11 ਜਿਹੜੀ ਪੰਜਾਬ ਦੇ ਵਿੱਚ ਗੋਲਡ ਮੈਡਲ ਸਾਡੀ ਲੈ ਕੇ ਆਈ ਮੁੰਡਿਆਂ ਦੀ ਟੀਮ ਅੰਡਰ 11 ਦੀ ਬੱਚਿਆਂ ਦੀ, ਜਿਹੜੇ ਛੋਟੇ ਛੋਟੇ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ 14 ਦੀ ਗੱਲ ਆਉਂਦੀ ਆ ਔਰ 17 ਦੀ ਗੱਲ ਆਉਂਦੀ ਆ, 19 ਦੀ ਗੱਲ ਆਉਂਦੀ ਆ। ਇਹ ਲਗਭਗ ਸਾਰੀਆਂ ਟੀਮਾਂ ਸਾਡੇ ਕੋਲ, ਸਾਰੇ ਬੱਚੇ ਇਸ ਗਰਾਊਂਡ ਦੇ ਵਿੱਚ ਮੌਜੂਦ ਆ। ਔਰ ਖਾਸ ਕਰਕੇ ਇਹ ਬੱਚਿਆਂ ਦੇ ਵਾਸਤੇ, ਲੜਕੀਆਂ ਦੇ ਵਾਸਤੇ ਇੱਕ ਬਹੁਤ ਵੱਡੀ ਚੀਜ਼ ਹੈ ਕਿ ਬੱਚੀਆਂ ਜਿਹੜੀਆਂ sports ਦੇ ਵਿੱਚ ਅੱਗੇ ਜਾ ਰਹੀਆਂ ਔਰ ਆਪਣੇ ਫਿਊਚਰ ਨੂੰ ਬਰਾਈਟ ਕਰ ਰਹੀਆਂ ਔਰ ਅੱਗੇ ਚੱਲ ਕੇ ਜਿਹੜਾ ਇਹਨਾਂ ਦਾ ਫਿਊਚਰ ਆ ਉਹ ਬਹੁਤ ਵਧੀਆ ਰਹੇਗਾ। ਸਾਡੀ ਪੂਰੀ ਟੀਮ ਜਿਹੜੀ ਬਣੀ ਹੋਈ ਹੈ ਸਾਡੀ, ਉਹ ਸਾਰੀ ਟੀਮ ਬੱਚਿਆਂ ਦੇ ਨਾਲ ਆ। ਮਨਪ੍ਰੀਤ ਸਰ ਸਾਡੇ ਕੋਚ ਸਾਹਿਬ, ਇਕਵਿੰਦਰਪ੍ਰੀਤ ਮੈਮ ਜਿਹੜੇ ਆ, ਉਹ ਸਾਨੂੰ ਹਾਕੀ ਨਰਸਰੀ ਮਿਲੀ ਹੈ, ਉਹਦੇ ਕੋਚ ਹੈਗੇ ਆ। ਤੋਂ ਸਵੇਰੇ ਸ਼ਾਮ ਬੱਚਿਆਂ ਦੀ ਪ੍ਰੈਕਟਿਸ ਚੱਲ ਰਹੀ ਹੈ, ਮਿਹਨਤ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਬੱਚੇ ਆਪਣੇ ਪੈਰਾਂ 'ਤੇ ਸਟੈਂਡ ਹੋਣ।
ਕੀ ਤੁਹਾਨੂੰ ਲੱਗਦਾ ਕਿ ਬੱਚੇ ਵਾਕਿਆ ਹੀ ਪਿੰਡ ਵੱਲੋਂ ਜਾਂ ਇੱਥੇ ਦੇ ਸਕੂਲ ਵੱਲੋਂ ਜਾਂ ਹੋਰ ਜਿਹੜੇ ਅਦਾਰੇ ਨੇ, ਸਾਡੇ ਸਮਾਜ ਸੇਵੀ ਲੋਕ ਨੇ, ਉਹਨਾਂ ਵੱਲੋਂ ਕੋਈ ਸਾਨੂੰ ਕੋਈ ਹੈਗਾ ਇਹਦੇ ਬਾਰੇ ਕੋਈ ਮਾੜਾ ਮੋਟਾ ਸਮਰਥਨ ਮਿਲਦਾ ਕਿ ਹਾਂ ਚੰਗਾ ਕਰ ਰਹੇ ਹੋ?
ਦੇਖੋ, ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਸਾਨੂੰ ਅਕਸਰ ਵੇਖਣ ਨੂੰ ਮਿਲ ਜਾਂਦੇ ਆ। ਬਹੁਤ ਸਾਰੇ ਲੋਕ ਆ ਸਾਡੇ ਵਿਚਕਾਰ ਜਿਹੜੇ ਸਮੇਂ-ਸਮੇਂ 'ਤੇ ਆ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਆ। ਜੇ ਮੈਂ ਉਹਨਾਂ ਦੇ ਨਾਂ ਗਿਣਾਉਣ ਲੱਗ ਜਾਵਾਂ ਤਾਂ ਨਾਂ ਬਹੁਤ ਲੰਬੇ ਹੋ ਜਾਣੇ ਆ, ਜਿਹੜੇ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਆ ਔਰ ਕਈ ਵਾਰੀ ਸਾਨੂੰ ਹਾਕੀ ਜਾਂ ਸ਼ੂਜ਼ ਕਈ ਵਾਰੀ ਪ੍ਰੋਵਾਈਡ ਕਰਵਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਜੋ ਇੱਥੇ ਚੱਲ ਰਿਹਾ, ਜੋ ਸਾਡਾ 2017 ਤੋਂ ਇੱਕ ਉਪਰਾਲਾ ਚੱਲ ਰਿਹਾ, ਇਹਦੇ ਵਿੱਚ ਅਸੀਂ ਜੱਦੋ ਜਹਿਦ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਹਾਂ। ਸੋ ਮੇਨ ਜਿਹੜੀ ਚੀਜ਼ ਸਾਨੂੰ ਇੱਕ ਪ੍ਰੋਬਲਮ ਆ ਰਹੀ ਹੈ ਸ਼ੁਰੂ ਤੋਂ ਹੀ, ਸਾਨੂੰ ਗਰਾਊਂਡ ਦੀ ਬਹੁਤ ਵੱਡੀ ਸਮੱਸਿਆ ਰਹੀ ਆ। ਅਸੀਂ ਬਹੁਤ ਵਾਰੀ ਬੇਨਤੀ ਕੀਤੀ ਹੈ, ਕਿਉਂਕਿ ਸਾਡੀ ਜਿਹੜੀ ਟੀਮਾਂ ਗੋਲਡ ਮੈਡਲ ਵੀ ਲੈ ਕੇ ਆ ਚੁੱਕੀਆਂ ਔਰ ਜਿਹੜੀਆਂ ਸਾਡੀ ਟੀਮਾਂ, ਸਾਡੇ ਬੱਚੇ ਆ, ਉਹ ਨੈਸ਼ਨਲ ਲੈਵਲ ਤੱਕ ਪਹੁੰਚ ਕਰ ਚੁੱਕੇ ਆ। ਸੋ ਅਸੀਂ ਸਰਕਾਰ ਦੇ ਅੱਗੇ ਮੰਗ ਵੀ ਰੱਖੀ ਹੈ, ਬਹੁਤ ਵਾਰੀ ਕਿਹਾ ਕਿ ਸਾਡੇ ਕੋਲ ਇੱਕ ਆਪਣਾ ਐਸਟ੍ਰੋਟਰਫ ਗਰਾਊਂਡ ਹੋਣਾ ਚਾਹੀਦਾ। ਜੇ ਸਾਡੇ ਕੋਲ ਐਸਟ੍ਰੋਟਰਫ ਗਰਾਊਂਡ ਹੋਏਗਾ ਤੇ ਇਹੀ ਬੱਚੇ ਤੁਸੀਂ ਦੇਖੋਗੇ ਬਹੁਤ ਅੱਗੇ ਤੱਕ ਜਾਣਗੇ, ਕਿਉਂ ਕਰਕੇ ਇਹਨਾਂ ਬੱਚਿਆਂ ਦੇ ਵਿੱਚ ਜਨੂੰਨ ਆ ਔਰ ਬੱਚੇ ਪ੍ਰੋਪਰ ਗਰਾਊਂਡ ਦੇ ਵਿੱਚ ਆਉਂਦੇ ਆ।
ਸੋ ਤੁਸੀਂ ਜਿਵੇਂ ਹੁਣ ਦੇਖ ਲਓ, ਗਰਾਸ ਹੈ, ਮੀਂਹ ਦੇ ਕਰਕੇ ਗਰਾਸ ਕਿੱਡਾ ਵਧਿਆ ਹੋਇਆ ਗਰਾਸ। ਅਸੀਂ ਕਾਫੀ ਵਾਰੀ ਬੇਨਤੀ ਵੀ ਕਰ ਚੁੱਕੇ ਹਾਂ ਵੀ ਇਹ ਜਿਹੜੇ ਗਰਾਊਂਡ ਨੂੰ ਮੇਨਟੇਨ ਕੀਤਾ ਜਾਵੇ ਤਾਂ ਕਿ ਗਰਾਸ ਕੱਟ ਕੇ ਪ੍ਰੋਪਰ ਬਣ ਜਾਵੇ, ਤਾਂ ਕਿ ਬੱਚੇ ਆਪਣੀ ਪ੍ਰੈਕਟਿਸ ਕਰ ਕਰ ਸਕਣ, ਕਿਉਂਕਿ ਅੱਗੋਂ ਮੇਬੀ 17 ਤਰੀਕ ਤੋਂ ਇਹਨਾਂ ਦੇ ਜਿਹੜੇ ਡਿਸਟ੍ਰਿਕਟ ਦੇ ਆ ਉਹ ਵੀ ਮੈਚ ਸ਼ੁਰੂ ਹੋਣ ਜਾ ਰਹੇ ਆ ਅਤੇ ਜਿਹੜੇ ਜ਼ੋਨ ਆ ਸਾਹਨੇਵਾਲ ਜ਼ੋਨ, ਉਹ ਮੁੰਡੀਆਂ ਕਲਾਂ ਦੀਆਂ ਬੱਚਿਆਂ ਨੇ ਸਫਲਤਾਪੂਰਵਕ ਸਾਹਨੇਵਾਲ ਜ਼ੋਨ ਦੇ ਵਿੱਚ ਗੋਲਡ ਮੈਡਲ ਵਿਨ ਕਰ ਲਿਆ।
ਉਧਰ ਬੈਕ ਬੈਕ। ਹੁਣ ਮੈਂ ਬੱਚਿਆਂ ਨੂੰ ਪੁੱਛਣਾ ਚਾਹੂੰਗਾ ਕਿ ਬੇਟਾ, ਕੀ ਤੁਹਾਡਾ ਜ਼ਿੰਦਗੀ ਦਾ ਕੀ ਮਕਸਦ ਹੈ? ਤੁਸੀਂ ਕੀ ਹਾਕੀ ਖੇਡਣਾ ਚਾਹੁੰਦੇ ਹੋ? ਤੁਹਾਡੇ ਮਾਂ ਪਿਓ ਵੱਲੋਂ, ਤੁਹਾਡੇ ਪਰਿਵਾਰ ਵੱਲੋਂ ਤੁਹਾਨੂੰ ਇਹ ਚੀਜ਼ ਦੇ ਬਾਰੇ ਕਿਹਾ ਜਾਂਦਾ ਕਿ ਬੱਚਿਓ ਖੇਡੋ ਜਾ ਕੇ?
ਹਾਂਜੀ, ਕਿਹਾ ਜਾਂਦਾ ਹੈ।
ਉੱਚੀ ਬੋਲੋ ਥੋੜ੍ਹਾ।
ਹਾਂਜੀ, ਕਿਹਾ ਜਾਂਦਾ ਹੈ।
ਕਿਉਂਕਿ ਜਿਹੜੇ ਖਿਡਾਰੀ ਹੁੰਦੇ ਨੇ ਨਾ, ਉਹਨਾਂ ਦੀ ਆਵਾਜ਼ ਬਿਨਾਂ ਮਾਈਕ ਤੋਂ ਹੀ ਬੜੀ ਦੂਰ ਤੱਕ ਸੁਣਦੀ ਹੈ। ਠੀਕ ਆ, ਅੱਗੇ ਤੋਂ ਉੱਚੀ ਬੋਲਣਾ। ਹਾਂ ਬੇਟਾ।
ਹਾਂਜੀ, ਸਾਡੇ ਮਾਤਾ ਪਿਤਾ ਚਾਹੁੰਦੇ ਹਨ ਕਿ ਆਪਾਂ ਹਾਕੀ ਪਲੇਅਰ ਬਣੇ।
ਆਫ ਕੋਰਸ ਸਰ, ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ। ਪਹਿਲਾਂ ਤਾਂ ਮਤਲਬ ਮੇਰੀ ਦਾਦੀ ਕਹਿ ਰਹੇ ਸੀ ਵੀ ਅੱਜ ਕੱਲ੍ਹ ਦਾ ਟਾਈਮ ਹੈ ਨਹੀਂ ਗਾ ਹੁਣ ਖੇਡਣ ਦਾ, ਬਟ ਮੇਰੇ ਮੰਮਾ ਪਾਪਾ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਵੀ ਤੂੰ ਖੇਡ।
ਆ ਦੋਸਤੋ, ਆ ਦੇਖੋ ਕਿੱਡੀ ਵੱਡੀ ਗੱਲ ਕਹੀ ਆ ਬੱਚੀ ਨੇ, ਕਿਉਂਕਿ ਜਿੱਦਾਂ ਦਾ ਭਿਆਨਕ ਦੌਰ ਚੱਲ ਰਿਹਾ, ਜੋ ਸੰਸਾਰ ਵਿੱਚ ਵਾਪਰਦਾ ਪਿਆ, ਬੱਚੀ ਨੇ ਉਹ ਗੱਲ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ। ਫਿਰ ਵੀ ਮਾਂ ਪਿਓ ਨੇ ਕਿਹਾ ਵੀ ਬੱਚੀ ਇਹ ਖੇਡਣਾ। ਹਾਂ ਬੱਚੇ।
ਹਾਂਜੀ ਸਰ ਜੀ, ਸਾਨੂੰ ਕਹਿੰਦੇ ਨੇ ਵੀ ਖੇਡ ਲਓ।
ਹਾਂਜੀ ਸਰ, ਮੇਰੇ ਮੰਮੀ ਪਾਪਾ ਵੀ ਕਹਿੰਦੇ ਕਿ ਖੇਡ ਲਓ।
ਉੱਚੀ ਬੋਲੋ।
सर जी, मेरे मम्मी पापा भी मुझे बहुत सपोर्ट करते हैं हॉकी खेल बनने के लिए, हॉकी हॉकी प्लेयर बनने।
ਖਿਡਾਰੀ ਬਣਨਾ। ਹਾਂ ਬੇਟਾ।
ਮੇਰੀ ਨਾਨੀ ਜੀ ਵੀ ਮੈਨੂੰ ਬਹੁਤ ਸਪੋਰਟ ਕੀਤਾ ਹੈ ਔਰ ਮੈਂ ਹਾਕੀ ਖੇਲ ਕੇ ਬਹੁਤ ਅੱਗੇ ਤੱਕ ਜਾਊਂਗੀ।
ਵਾਹ ਜੀ।
ਮੇਰੇ ਨਾਨਾ ਜੀ ਵੀ ਨਾਨਾ ਜੀ ਨੇ ਸਪੋਰਟ ਕੀਤਾ ਵਾ ਕਿ ਤੁਸੀਂ ਹਾਕੀ ਖੇਡ ਕੇ ਇੱਕ ਵੱਡੇ ਪਲੇਅਰ ਬਣੋ।
ਤੇ ਸਾਡਾ ਨਾਂ ਰੋਸ਼ਨ ਕਰਨਾ। ਵਾਹ ਜੀ ਵਾਹ। ਉਹ ਬੱਚਿਆਂ ਨਾਲ ਤੇ ਆਪਾਂ ਗੱਲਬਾਤ ਕਰ ਲਈ ਹੈ ਔਰ ਉਹਨਾਂ ਦੀ ਜੋ ਸੋਚ, ਉਹਨਾਂ ਦੇ ਮਾਂ ਪਿਓ ਦੀ ਜੋ ਸੋਚ ਸੀ, ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ, ਬੱਚਿਆਂ ਨੂੰ ਕੀ ਕਹਿੰਦੇ ਸੀ, ਕਿੱਦਾਂ ਦੀ ਗੱਲਬਾਤ ਸੀ। ਹੁਣ ਅਸੀਂ ਆਪਣਾ, ਮੈਂ ਤਾਂ ਇਹਨੂੰ ਬਾਬਾ ਬੋਹੜ ਕਹਿੰਦਾ ਹੁੰਦਾ, ਨਾ ਮੈਂ ਮਾਸਟਰ ਜੀ ਕਹਿੰਦਾ, ਨਾ ਮੈਂ ਕੁਛ ਹੋਰ ਇਹਨਾਂ ਨੂੰ ਕੋਚ ਕਹਿੰਦਾ, ਕਿਉਂਕਿ ਹਰ ਬੰਦੇ ਨੂੰ ਜਦੋਂ ਸੁਵਿਧਾ ਮਿਲਦੀ ਹੁੰਦੀ ਆ, ਸਰਕਾਰੀ ਵਧੀਆ ਨੌਕਰੀ ਆ, ਕਿਹੜਾ ਟੈਨਸ਼ਨ ਲੈਣ ਨੂੰ ਤਿਆਰ ਹੈ? ਪਰ ਇਹ ਬੰਦੇ ਦੇ ਵਾਰੇ ਵਾਰੇ ਜਾਈਏ ਯਾਰ, ਪਤਾ ਨਹੀਂ ਮੈਨੂੰ ਵੀ ਕਈ ਵਾਰ ਸਮਝ ਲੱਗਦੀ ਨਹੀਂ ਹੁੰਦੀ। ਛੁੱਟੀ ਵਾਲੇ ਦਿਨ ਵੀ ਇੱਥੇ ਗਰਾਊਂਡ 'ਚ ਹਨੇਰ ਝੱਖੜ ਵੀ ਝੁੱਲਦੇ ਹੋਣ ਤਾਂ ਵੀ ਗਰਾਊਂਡ ਦੇ ਵਿੱਚੋਂ ਹੋ ਕੇ ਜਾਣਾ। ਸੋ ਸਰ, ਮੈਂ ਜ਼ਿਆਦਾ ਵਡਿਆਈ ਨਹੀਂ ਕਰਦਾ, ਮੇਰਾ ਇੱਕ ਦਾਇਰਾ ਹੀ ਉੱਦਾਂ ਦਾ। ਇਹ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਤੁਸੀਂ ਸਾਨੂੰ ਮੌਕਾ ਦਿੱਤਾ ਅਤੇ ਸਾਡੇ ਜਿਹੜੇ ਵਿਚਾਰ ਜਾਂ ਮਨ ਦੇ ਵਲਵਲੇ ਸਾਂਝੇ ਕਰਨ ਦਾ ਮੌਕਾ ਦਿੱਤਾ। ਅਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਸਾਨੂੰ ਬੇਸਿਕ ਨੈਸੈਸਿਟੀ ਦਿੱਤੀ ਜਾਵੇ ਵੀ ਗਰਾਊਂਡ ਦੀ। ਅਤੇ ਜਿਵੇਂ ਕਿ ਅਸੀਂ ਪਿਛਲੇ 4-5 ਮਹੀਨੇ ਤੋਂ ਸੁਣ ਰਹੇ ਹਾਂ ਵੀ ਸਾਡੇ ਕੋਲ ਐਸਟਰੋ ਟਰਫ ਲੱਗ ਰਿਹਾ ਇੱਥੇ ਸਿਕਸ ਸਾਈਡ, ਪਰ ਹਾਲੇ ਤੱਕ ਦੋ ਵਾਰੀ ਸਾਡੇ ਕੋਲ ਇੰਜੀਨੀਅਰ ਹੋ ਕੇ ਜਾ ਚੁੱਕੇ ਹੈ, ਪਰ ਬਹੁਤ ਸਲੋ ਪ੍ਰੋਸੈਸ ਹੈ। ਉਹਨੇ ਗਰਾਊਂਡ ਵੀ ਤੁਸੀਂ ਦੇਖ ਰਹੇ ਹੋ, ਬਹੁਤ ਵੱਡਾ ਘਾਹ ਹੈ ਅਤੇ ਅਸੀਂ ਤਿੰਨ ਚਾਰ ਵਾਰੀ ਅਸੀਂ ਆਪ ਵੀ ਕੱਟ ਚੁੱਕੇ ਹਾਂ। ਅਸੀਂ ਪਰਸਨਲੀ ਆਪਣੀ ਮਸ਼ੀਨ ਵੀ ਲੈ ਕੇ ਆਏ ਹਾਂ ਤੇ 35-40 ਹਜ਼ਾਰ ਰੁਪਏ ਦੀ। ਪਰ ਸਰਕਾਰ ਵੱਲੋਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਸਾਡੇ ਮੰਤਰੀ ਸਾਹਿਬ ਸਾਡਾ ਬਹੁਤ ਸਪੋਰਟ ਕਰਦੇ ਆ, ਪਰ ਉਹਨਾਂ ਨੂੰ ਬੇਨਤੀ ਵੀ ਜੇ ਗਰਾਊਂਡ ਮੇਨਟੇਨ ਹੋਣ ਅਤੇ ਬੱਚੇ ਸਾਡੇ ਹੋਰ ਵਧੀਆ ਪਰਫੋਰਮੈਂਸ ਲੈ ਕੇ ਆ ਸਕਣ, ਕਿਉਂਕਿ ਪਿਛਲੇ ਸਾਲ 2024-25 'ਚ ਸਾਡੇ ਕੋਲ ਚਾਰ ਬੱਚੇ ਸਕੂਲ ਨੈਸ਼ਨਲਸ ਖੇਲੇ ਅੰਡਰ 14, 17, 19 'ਚ ਅਤੇ ਸਟੇਟ 'ਚੋਂ ਸਾਡਾ ਬੈਸਟ ਗੋਲਕੀਪਰ ਆਇਆ ਅਤੇ ਖੇਲੋ ਇੰਡੀਆ ਐਕਸੀਲੈਂਸੀ 'ਚ ਸਾਡਾ ਬੱਚਾ ਜਿਹੜਾ ਹੈ ਉਹ ਸਿਲੈਕਟ ਹੋਇਆ ਅਤੇ ਪਰਫੋਰਮੈਂਸ ਬੱਚੇ ਬਹੁਤ ਵਧੀਆ ਦੇ ਰਹੇ ਹੈ। ਪਰ ਕਈ ਵਾਰੀ ਅਸੀਂ ਵੀ ਬੜਾ ਨਾਮੋਸ਼ੀ ਨੂੰ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜੇ ਥੋੜ੍ਹੀ ਜਿਹੀ ਸਾਨੂੰ ਮਦਦ ਮਿਲੇ ਸਰਕਾਰ ਵੱਲੋਂ, ਕਿਉਂਕਿ ਸਰਕਾਰ ਕਹਿ ਰਹੀ ਵੀ ਅਸੀਂ ਇੰਨਾ ਫੰਡ ਜਿਹੜਾ sports ਲਈ ਜਨਰੇਟ ਕੀਤਾ ਹੈ, ਪਰ ਗਰਾਊਂਡ ਲੈਵਲ 'ਤੇ ਜਿਹੜਾ ਤੁਸੀਂ ਦੇਖ ਰਹੇ ਹੋ, ਕਿਉਂਕਿ ਜੇ ਗਰਾਊਂਡ ਮੇਨਟੇਨ ਹੋਣਗੇ ਤਾਂ ਹੀ ਬੱਚੇ ਅੱਗੇ ਖੇਡ ਸਕਦੇ ਹੈ। ਅਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਸਰਕਾਰ ਵੱਲੋਂ ਜਿੱਥੇ ਪਰਫੋਰਮੈਂਸ ਆ ਰਹੀ ਹੈ, ਜਿੱਥੋਂ ਬੱਚੇ ਨਿਕਲ ਰਹੇ ਹੈ, ਅਸੀਂ ਹੁਣ ਮੁੰਡੀਆਂ ਖੁਰਦ 'ਚੋਂ, ਮੁੰਡੀਆਂ ਕਲਾਂ 'ਚੋਂ, ਪ੍ਰਾਇਮਰੀ ਸਕੂਲ 'ਚੋਂ ਬੱਚੇ ਲੈ ਕੇ ਇੱਥੇ ਆ ਰਹੇ ਹਾਂ ਅਤੇ ਰਾਊਂਡ ਗਲਾਸ ਹਾਕੀ ਅਕੈਡਮੀ ਸਾਨੂੰ ਸਪੋਂਸਰ ਕਰ ਰਹੀ ਹੈ। ਅਤੇ ਇਹੀ ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਥੋੜ੍ਹੀ ਜਿਹੀ ਮਦਦ ਜਿਹੜੀ ਹੈ ਸਾਨੂੰ ਗਰਾਊਂਡ ਵਧੀਆ ਹੋਣ ਅਤੇ ਬੱਚਿਆਂ ਨੂੰ ਥੋੜ੍ਹੀ ਜਿਹੀ ਫੈਸਿਲਿਟੀ ਮਿਲੇ ਅਤੇ ਬੱਚੇ ਕਿਤੇ ਤੋਂ ਕਿਤੇ ਜਾ ਸਕਦੇ ਆ।
ਥੋੜ੍ਹੇ ਕੁ ਦਿਨ ਪਹਿਲਾਂ ਦੀ ਗੱਲ ਹੀ ਆ, ਉਦੋਂ ਮੈਂ ਇੱਕ ਆਪਣੇ ਚੈਨਲ ਦੇ ਉੱਤੇ ਖਬਰ ਨਿਊਜ਼ ਪਾਈ ਸੀ ਬੱਚਿਆਂ ਦੀ। ਆ ਜੀਕੇ ਸਟੇਟ ਪੈਂਦਾ ਜੀ, ਜੀਕੇ ਸਟੇਟ ਦੇ ਵਿੱਚੋਂ ਮਾਸਟਰ ਆਪਣੇ ਸਾਡੇ ਐਸਪੀ ਧਰਮਵੀਰ ਜੀ, ਉਹਨਾਂ ਨੇ ਵੀ ਮੈਨੂੰ ਸਪੈਸ਼ਲ ਫੋਨ ਕੀਤਾ ਕਿ ਇਸ ਤਰ੍ਹਾਂ ਕਰਕੇ ਸਾਡੇ ਬੱਚੇ ਨੇ ਸਿਲੈਕਟ ਹੋਏ ਆ ਜਲੰਧਰ ਦੇ ਕਿਸੇ ਕਾਲਜ ਵਿੱਚ, ਕਿ ਉਹਨਾਂ ਦਾ ਸਾਰਾ ਕੁਝ ਖਾਣ ਪੀਣ ਦਾ, ਡਾਇਟ ਵਗੈਰਾ, ਪੜ੍ਹਾਈ ਉਹਨਾਂ ਦੀ ਫ੍ਰੀ ਹੋ ਗਈ, ਉਹ ਬੱਚੇ ਉੱਥੇ ਸਿਲੈਕਟ ਹੋ ਗਏ ਨੇ, ਛੇ ਛੇ ਕੁੜੀਆਂ ਨੇ। ਅਤੇ ਮੈਨੂੰ ਬੜੀ ਖੁਸ਼ੀ ਹੋਈ ਉਹ ਗੱਲ ਦੀ। ਮੈਂ ਆਖਿਆ ਵੀ ਚਲੋ ਇੱਦਾਂ ਦੇ ਟਾਈਮ ਵਿੱਚ ਤਾਂ ਸਾਨੂੰ ਜਦੋਂ ਅੱਧੀ ਰਾਤ ਨੂੰ ਆਵਾਜ਼ ਮਾਰੋ, ਅਸੀਂ ਭੱਜ ਕੇ ਆਵਾਂਗੇ, ਕਿਉਂਕਿ ਸਾਡਾ ਇੱਕ ਫਰਜ਼ ਆ ਵੀ ਚੰਗੇ ਮਾਰਗ 'ਤੇ ਚੱਲਦਿਆਂ ਅਸੀਂ ਉਹ ਚੀਜ਼ ਨੂੰ ਅੱਗੇ ਨੂੰ ਲੈ ਕੇ ਜਾਣਾ, ਪ੍ਰਸ਼ੰਸਕ ਬਣਨਾ ਉਹਨਾਂ ਲੋਕਾਂ ਦੇ ਵੀ ਇਹ ਲੋਕ ਚੰਗਾ ਕਰ ਰਹੇ ਨੇ। ਸੋ ਉੱਥੇ ਵੀ ਗਰਾਊਂਡ ਦੀ ਪ੍ਰੋਬਲਮ ਹੈ। ਅਤੇ ਕੁੱਲ ਮਿਲਾ ਕੇ ਤੁਸੀਂ ਜਿਵੇਂ ਸਰਕਾਰ ਤੋਂ ਕੀ ਖਾਸ ਖਾਸ ਤੌਰ 'ਤੇ ਕਿਹੜੀ ਗੱਲ ਕਹਿਣੀ ਚਾਹੋਗੇ?
ਵੀ ਸਾਡੀ ਇਹੀ ਹੈ ਵੀ ਸਾਨੂੰ ਐਸਟ੍ਰੋਟਰਫ ਚਾਹੀਦਾ, ਜਿਵੇਂ ਸਾਡਾ ਸਿਕਸ ਸਾਈਡ ਐਸਟ੍ਰੋਟਰਫ ਪਾਸ ਹੋਇਆ, ਉਹ ਜਲਦੀ ਤੋਂ ਜਲਦੀ ਟਰਫ ਇੱਥੇ ਲੱਗੇ ਤਾਂ ਕਿ ਜਿਹੜੇ ਬੱਚੇ ਆਪਣੀ ਵਧੀਆ ਪਰਫੋਰਮੈਂਸ ਦੇ ਸਕਣ। ਤੁਸੀਂ ਜੇ ਆਪਾਂ ਮੁਕਾਬਲਾ ਕਰਦੇ ਹਾਂ ਦੂਸਰੇ ਸਟੇਟਾਂ ਦੀ, ਜਿਵੇਂ ਹਰਿਆਣਾ ਹੋ ਗਿਆ ਅਤੇ ਆਪਣਾ ਰਾਂਚੀ ਹੋ ਗਿਆ ਇੱਧਰੋਂ, ਅਤੇ ਪਿਛਲੇ ਸਾਲ ਸਾਨੂੰ ਰਾਂਚੀ ਜਾਣ ਦਾ ਮੌਕਾ ਮਿਲਿਆ, ਉੱਥੇ 50 ਕਿਲੋਮੀਟਰ ਦੇ ਅੰਦਰ ਅੰਦਰ ਜਿਹੜੇ ਹੈਗੇ 6 ਐਸਟ੍ਰੋਟਰਫ ਹੈ। ਅਤੇ ਜੇ 6 ਐਸਟ੍ਰੋਟਰਫ ਹੋਣਗੇ, ਤਕਰੀਬਨ ਤੁਸੀਂ ਇੱਕ ਜਗ੍ਹਾ 'ਤੇ 100 ਬੱਚਾ ਖੇਡ ਰਿਹਾ, ਮਤਲਬ ਇੱਕ ਟਾਈਮ 'ਚ ਤੁਹਾਡੇ ਕੋਲ 600 ਤੋਂ ਲੈ ਕੇ 1000 ਬੱਚਾ ਪ੍ਰੈਕਟਿਸ ਕਰ ਰਿਹਾ, ਅਤੇ ਉਹਦੇ 'ਚੋਂ 18 ਬੱਚੇ ਕੱਢਣੇ ਕੋਈ ਵੱਡਾ ਕੰਮ ਨਹੀਂ ਹੈਗਾ ਜੀ। ਸਾਡੇ ਕੋਲ ਐਕਸੀਲੈਂਸੀ ਸੈਂਟਰ ਨਹੀਂ ਹੈਗਾ ਕਿਤੇ ਵੀ ਪੰਜਾਬ 'ਚ, ਠੀਕ ਹੈ ਜੀ। ਅਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਬੱਚੇ ਜਿਹੜੇ ਹੈ ਕਾਲਜ ਸਕੂਲ ਤੋਂ ਬਾਅਦ ਕਿੱਥੇ ਜਾਣ, ਕਿੱਥੇ ਐਡਮਿਸ਼ਨ ਲੈਣ।
ਹਾਂ, ਇੱਕ ਗੱਲ ਜਿਹੜੀ ਮੈਂ ਹੋਰ ਐਡ ਕਰਨੀ ਚਾਹੂੰਗਾ ਕਿ ਤੁਸੀਂ ਪਹਿਲੇ ਮੇਰੇ ਨਾਲ ਇੱਕ ਦੋ ਵਾਰੀ ਸ਼ੇਅਰ ਕੀਤੀ ਹੈ ਗੱਲ ਕਿ ਜਦੋਂ ਗਰਾਊਂਡ ਭਰੇ ਹੋਣਗੇ ਤੇ ਫਿਰ ਨਸ਼ਿਆਂ ਦੀ ਭਰਮਾਰ ਜਿਹੜੀ ਆਪਣੇ ਆਪ ਖਤਮ ਹੋ ਜੂ, ਕਿਉਂਕਿ ਬੱਚੇ ਦਾ ਇੱਕ ਧਿਆਨ ਲੱਗ ਜਾਂਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਆਹ ਮਕਸਦ ਆ ਮੇਰਾ, ਮੈਂ ਆਹ ਕੰਮ ਕਰਨਾ ਤੇ ਆਹ ਕਰਨਾ, ਉਹਦਾ ਇੱਕ ਏਮ ਜ਼ਿੰਦਗੀ ਦਾ ਬਣ ਗਿਆ, ਇੱਕ ਮਕਸਦ ਬਣ ਗਿਆ। ਤੇ ਕੀ ਲੱਗਦਾ ਨਹੀਂ ਕਿ ਸਰਕਾਰ ਨੂੰ ਜੇ ਇੱਦਾਂ ਦੇ ਮਤਲਬ ਜ਼ਿਆਦਾ ਜਿਹੜੇ ਕੰਮਕਾਰ ਜਿਹੜੇ ਖੇਡਾਂ ਪੱਖੀ ਜਿਹੜੇ ਬੱਚਿਆਂ ਨੂੰ ਪ੍ਰਫੁੱਲਤ ਕੀਤਾ ਜਾਵੇ, ਤੇ ਕੀ ਤੁਹਾਡੇ ਹਿਸਾਬ ਨਾਲ ਇਹ ਚੀਜ਼ਾਂ ਆਪਣੇ ਆਪ ਖਤਮ ਨਹੀਂ ਹੋਣਗੀਆਂ?
ਬਿਲਕੁਲ, ਜਿਵੇਂ ਅਸੀਂ ਸਾਡੇ ਕੋਲ 2400 ਬੱਚਾ ਸਕੂਲ 'ਚ ਪੜ੍ਹਦਾ ਅਤੇ ਤਕਰੀਬਨ ਜੇ ਹਰ ਬੱਚੇ ਦੇ ਆਪਾਂ ਦੋ ਦੋ ਭੈਣ ਭਰਾ ਲਾ ਕੇ ਚੱਲੀਏ ਤਾਂ ਤਕਰੀਬਨ ਦਾ ਮਾਂ ਬਾਪ ਦੇ ਮਿਲਾ ਕੇ 10,000 ਬੱਚਾ ਜਿਹੜਾ ਹੈ, 10,000 ਜਿਹੜਾ ਇੱਕ ਮੁੰਡੀਆਂ ਕਲਾਂ ਦਾ ਜਿਹੜਾ ਸਿਟੀਜ਼ਨ ਹੈ, ਉਹ ਸਾਡੇ ਨਾਲ ਜੁੜਿਆ ਹੋਇਆ। ਅਤੇ ਅਸੀਂ ਇਹ ਬੱਚਿਆਂ ਨੂੰ ਸਿਰਫ ਹਾਕੀ ਨਹੀਂ ਖਿਡਾ ਰਹੇ। ਇਸ ਬੱਚਿਆਂ ਨੂੰ ਜਦ ਤੱਕ ਇਹਨਾਂ ਦੀ ਜੋਬ ਨਹੀਂ ਲੱਗਦੀ, ਜਦ ਤੱਕ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਨਹੀਂ ਹੁੰਦੇ, ਤਦ ਤੱਕ ਅਸੀਂ ਇਹਨਾਂ ਦੀ ਮਦਦ ਕਰਦੇ ਹਾਂ। ਸਾਡੇ ਚਾਰ ਬੱਚੇ ਜਿਹੜੇ ਫਿਜ਼ੀਕਲ ਐਜੂਕੇਸ਼ਨ ਕਾਲਜ ਪਟਿਆਲਾ 'ਚ ਗਏ ਹੋਏ ਹੈ। ਸਰਕਾਰੀ ਕਾਲਜ ਹੈ, ਉੱਥੇ ਜਿਹੜਾ ਕੋਈ SC ਬੱਚਾ, ਉਹਦੀ 3000 ਰੁਪਏ ਫੀਸ ਹੈ ਟੋਟਲੀ। ਅਤੇ ਟੋਟਲ ਉੱਥੋਂ ਜਦੋਂ ਬੱਚੇ ਨਿਕਲਦੇ ਆ, ਉੱਥੇ ਲੱਗਦੇ ਸਾਰੀ ਟੋਟਲ ਬੱਚਿਆਂ ਦੀ, ਸਾਡੀ ਇੱਕ ਕਿਰਨ ਲੜਕੀ ਹੈ, ਉਹਦੀ ਹੁਣ 25,000 ਰੁਪੀਸ ਸੈਲਰੀ ਲੱਗੀ ਹੈ ਸਕੂਲ 'ਚ, ਬੱਚਾ ਐਡਮਿਸ਼ਨ ਉਹ ਜੋਬ ਮਿਲੀ ਹੈ ਉਹਨੂੰ।
ਵਾਹ ਜੀ,
ਅਤੇ ਇਸ ਤਰ੍ਹਾਂ ਦੇ ਕਾਫੀ ਬੱਚੇ ਹੈ ਜਿਨ੍ਹਾਂ ਨੂੰ ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਕਰ ਰਹੇ ਹਾਂ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ sports ਕਰਕੇ ਇੱਕ ਇਹਨਾਂ ਨੂੰ ਕੋਟਾ ਮਿਲ ਜਾਂਦਾ ਬੱਚਿਆਂ ਨੂੰ।
ਬਹੁਤ ਵੱਡੀ ਗੱਲ ਹੈ। ਹੂੰ
ਬੱਚੇ ਜਦੋਂ ਸਟੇਟ ਨੈਸ਼ਨਲ ਖੇਡਦੇ ਆ, ਪੋਜੀਸ਼ਨ ਆਉਂਦੀ ਇਹਨਾਂ ਦੀ, ਅਤੇ ਇਹ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੁੰਦੇ ਆ।
ਹੂੰ
ਅਤੇ ਤਕਰੀਬਨ 16-17 ਬੱਚੇ ਸਾਡੇ ਪੋਸਟ ਆਫਿਸ ਵੀ ਲੱਗੇ ਹੋਏ ਆ, ਜਿਵੇਂ ਪੋਸਟ ਆਫਿਸ ਨੌਕਰੀਆਂ ਨਿਕਲਦੀਆਂ। ਹੁਣ ਪਿੱਛੇ ਜਿਹੜਾ ਅਗਨੀਵੀਰ ਜਿਹੜੀ ਉਹਨਾਂ ਨੇ ਰਿਟਨ ਐਗਜ਼ਾਮ ਹੋਇਆ ਸੀ, ਉਹਦੇ 'ਚੋਂ ਸਾਡੇ ਦੋ ਬੱਚੇ ਜਿਹੜੇ ਆ ਕਲੀਅਰ ਕੀਤੇ ਆ ਸਕੂਲ ਤੋਂ। ਅਤੇ ਇੱਕ ਬੱਚਾ ਸਾਡਾ ਜਿਹੜੀ ਸਰਕਾਰ ਨੇ ਜਿਹੜਾ ਓਪਨ ਭਰਤੀ ਰੱਖੀ ਹੈ, ਪਠਾਨਕੋਟ 19 ਤਰੀਕ ਨੂੰ ਰੈਲੀ ਹੈ, ਅਤੇ ਉਹਦੇ 'ਚ ਵੀ ਸਾਡਾ ਬੱਚਾ ਪਿਛਲੇ ਸਾਲ ਨੈਸ਼ਨਲ ਖੇਲਿਆ ਸੀ ਅਤੇ ਉਹ ਵੀ ਜਿਹੜਾ ਹੈ ਉੱਥੇ ਪਾਰਟੀਸਪੇਟ ਕਰਨ ਲਈ ਜਾ ਰਿਹਾ। ਅਤੇ ਅਸੀਂ ਪੂਰੀ ਤਰ੍ਹਾਂ ਬੱਚਿਆਂ ਦੀ ਮਦਦ ਕਰਦੇ ਹਾਂ ਵੀ ਉਹਨਾਂ ਨੂੰ ਕੋਈ ਕਾਗਜ਼ੀ ਕਾਰਵਾਈ ਦੀ ਪ੍ਰੋਬਲਮ ਨਾ ਆਵੇ, ਫੋਰਮ ਕਿੱਥੋਂ ਲੈਣਾ ਹੈ, ਸਾਰਾ ਗਾਈਡ ਕਰਦੇ ਹਾਂ ਤਾਂ ਕਿ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਜੇ ਆਪਾਂ ਬੱਚਿਆਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਕਰ ਦਈਏ ਤਾਂ ਬੱਚੇ ਵੀ ਅੱਗੇ sports ਨੂੰ ਪਰਫੋਰਮ ਕਰਨਗੇ, ਬੱਚੇ ਵੀ ਕਰਨਗੇ ਹਾਂ ਵੀ ਅਸੀਂ ਹਾਕੀ ਖੇਡੇ ਹਾਂ, ਇਸ ਕਰਕੇ ਅਸੀਂ ਪੈਰਾਂ 'ਤੇ ਖੜ੍ਹੇ ਹਾਂ। ਜੇ ਹਾਕੀ ਖੇਡ ਕੇ ਜਾਂ ਕਿਸੇ ਵੀ ਗੇਮ ਨੂੰ ਖੇਡਣ ਦੇ ਬਾਵਜੂਦ ਉਹ ਬੱਚਿਆਂ ਨੂੰ ਜੋਬ ਨਹੀਂ ਮਿਲਦੀ ਹੈ ਜਾਂ ਪੈਰਾਂ 'ਤੇ ਆਪਣੇ ਨਹੀਂ ਖੜ੍ਹੇ ਹੁੰਦੇ ਹੈ, ਅਤੇ ਉਹਦਾ ਗੇਮ ਦਾ ਕੋਈ ਉਹਨਾਂ ਨੂੰ ਐਡਵਾਂਟੇਜ ਨਹੀਂ ਮਿਲਦਾ।
ਹੂੰ ਹੂੰ
ਅਤੇ ਜਿਵੇਂ ਤੁਸੀਂ ਮੈਡਮ ਦੇਖ ਰਹੇ ਹੋ, ਸਾਡੇ ਕੋਲ sports ਨਰਸਿੰਗ ਮਿਲੀ ਹੈ, ਸਾਡੇ ਇਕਵਿੰਦਰ ਮੈਡਮ ਜਿਹੜੇ ਕੋਚ ਆਏ ਆ ਨਾਲ, ਉਹ ਵੀ ਦਿਨ ਰਾਤ ਜਿਹੜੇ ਹੈਗੇ ਆ ਇੱਥੇ
ਹੂੰ ਹੂੰ ਇੱਧਰ ਨੂੰ।
ਆਪਣਾ ਪਰਫੋਰਮੈਂਸ ਆਪਣੀ ਟੀਮ ਦੇ ਨਾਲ ਜੁੜੇ ਹੋਏ ਆ ਸਾਡੇ ਨਾਲ, ਸਾਡੀ ਟੀਮ ਦੇ ਨਾਲ। ਅਤੇ ਕੁਝ ਪੇਰੈਂਟਸ ਵੀ ਸਾਡੇ ਨਾਲ ਹੈਗੇ ਆ ਜਿਹੜੇ ਕਿ ਸਾਡੀ ਮਦਦ ਕਰ ਰਹੇ ਆ। ਅਤੇ ਸਵੇਰੇ ਸ਼ਾਮ ਅਸੀਂ ਦੋਨੋਂ ਟਾਈਮ ਸਾਡੀ ਪ੍ਰੈਕਟਿਸ ਹੋ ਰਹੀ ਹੈ, ਸਵੇਰੇ ਵੀ ਹੋ ਰਹੀ ਹੈ, ਸ਼ਾਮੀ ਵੀ ਹੋ ਰਹੀ ਹੈ। ਮਾਰਨਿੰਗ 5:30 ਤੋਂ ਲੈ ਕੇ 6:30, 6:45 ਵਜੇ ਤੱਕ ਹੁੰਦੀ ਹੈ, ਕਿਉਂਕਿ ਸ਼ਿਫਟ ਦੋ ਸ਼ਿਫਟਾਂ ਸਾਡੇ ਕੋਲ ਸਕੂਲ ਚੱਲਦਾ, 2 ਘੰਟੇ ਸਵੇਰੇ ਅਤੇ 3 ਘੰਟੇ ਸ਼ਾਮੀ ਅਸੀਂ ਪ੍ਰੈਕਟਿਸ ਕਰ ਰਹੇ ਹਾਂ। ਅਤੇ ਆਉਣ ਵਾਲਾ ਟਾਈਮ ਜਿਹੜਾ ਬੱਚਿਆਂ ਦਾ ਬਹੁਤ ਬਰਾਈਟ ਹੋਏਗਾ। ਜੇ ਅਸੀਂ ਬੱਚਿਆਂ ਨੂੰ ਸੁਪਨੇ ਦਿਖਾਏ ਹੈ ਤਾਂ ਸਾਡਾ ਫਰਜ਼ ਬਣਦਾ ਹੈ ਇਹ ਸੁਪਨੇ ਇਹਨਾਂ ਦੇ ਪੂਰੇ ਵੀ ਕਰੀਏ ਅਸੀਂ। ਅਤੇ
ਤੇ ਇਕੱਲੇ ਸੁਪਨੇ ਨਾ ਰਹਿ ਜਾਣ। ਕਹਿਣ ਦਾ ਮਤਲਬ ਇਹ ਆ ਕਿ ਇਹ ਬੱਚਿਆਂ ਦੀ ਇੱਕ ਜ਼ਿੰਦਗੀ ਜਿਹੜੀ ਆ, ਜੋ ਉਹਨਾਂ ਨੂੰ ਕਿਹਾ ਸੀ, ਸਰਕਾਰਾਂ ਤੇ ਖਰੀਆਂ ਉਤਰਨ ਨਾ ਉਤਰਨ, ਲੇਕਿਨ ਜਿਹੜੇ ਟੀਚਰ ਹੁੰਦੇ ਨੇ, ਮਾਂ ਬਾਪ ਹੁੰਦੇ ਨੇ, ਉਹਨਾਂ ਦਾ ਇੱਕ ਜ਼ਿੰਦਗੀ ਦਾ ਇੱਕ ਸੋਚ ਇੱਦਾਂ ਦੀ ਬਣ ਜਾਂਦੀ ਆ ਜਦੋਂ ਆਪਾਂ ਉਹਨਾਂ ਨੂੰ ਵਾਰ-ਵਾਰ ਕਹਿੰਦੇ ਹਾਂ ਕਿ ਤੁਹਾਡਾ ਬੱਚਾ ਜੀ ਕੁਛ ਕਰੇਗਾ, ਕੁਛ ਕਰੇਗਾ, ਉਹਨਾਂ ਦੇ ਅੰਦਰ ਵੀ ਇੱਕ ਉਹ ਚੀਜ਼ ਦੀ ਜਿਹੜੀ ਮੈਜੋਰਟੀ ਬਣ ਜਾਂਦੀ ਹੈ, ਇੱਕ ਤਾਕਤ ਬਣ ਜਾਂਦੀ ਹੈ। ਸੋ ਮੈਡਮ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ, ਕਿਉਂਕਿ ਤੁਹਾਨੂੰ ਹਾਲੇ ਮੇਰਾ ਖਿਆਲ ਜ਼ਿਆਦਾ ਟਾਈਮ ਨਹੀਂ, ਥੋੜ੍ਹਾ ਟਾਈਮ ਹੀ ਹੋਇਆ, ਪਰ ਜਦੋਂ ਦਾ ਵੀ ਤੁਸੀਂ ਇੱਥੇ ਆਏ ਹੋ ਅਤੇ ਮੈਂ ਲੰਘਦਾ ਇੱਧਰੋਂ ਉੱਧਰੋਂ ਦੇਖਦਾ ਗਰਾਊਂਡ ਦੇ ਵਿੱਚ ਜਿਵੇਂ ਬੱਚਿਆਂ ਨੂੰ ਤੁਸੀਂ ਮਿਹਨਤ ਕਰਵਾ ਰਹੇ ਹੋ, ਅਤੇ ਤੁਹਾਡਾ ਕੀ ਮਕਸਦ ਆ ਬੱਚਿਆਂ ਬਾਰੇ?
ਹਾਂਜੀ ਸਰ। ਹਾਂਜੀ ਸਰ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਬੱਚੇ ਸਾਡੇ ਕੋਲ ਬਹੁਤ ਸਾਰੇ ਜੁੜੇ ਹੋਏ ਨੇ ਸਰ ਨੇ ਆਪਣੇ ਨਾਲ, ਜਿਵੇਂ ਕਿ ਉਹਨਾਂ ਨੇ ਪ੍ਰਾਇਮਰੀ ਸਕੂਲ ਤੋਂ ਜਾਂ ਇਸ ਜਿਸ ਸਕੂਲ 'ਚੋਂ ਲੱਗੇ ਹੋਏ ਨੇ, ਉਹਨਾਂ ਨੇ ਬੱਚੇ ਇਕੱਠੇ ਕੀਤੇ ਹੋਏ ਨੇ। ਬਟ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਗਰਾਊਂਡ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕਿ ਜਿਵੇਂ ਮੈਂ ਐਜ਼ ਆ ਹਾਕੀ ਕੋਚ ਆਈ ਹਾਂ ਅਤੇ ਅਸੀਂ ਵੀ ਇਹ ਸੋਚਦੇ ਹਾਂ ਕਿ ਬੱਚੇ ਵੱਡੇ ਲੈਵਲ 'ਤੇ ਜਾ ਕੇ ਖੇਡਣ, ਹੈ ਨਾ, ਅਤੇ ਸਟੇਟ ਵਿੱਚ ਪੁਜੀਸ਼ਨਸ ਲੈ ਕੇ ਆਉਣ, ਨੈਸ਼ਨਲ ਵਿੱਚ ਪਾਰਟੀਸਪੇਟ ਕਰਨ। ਜਿਵੇਂ ਚਾਰ ਗਏ ਸੀ ਤਾਂ ਇਸ ਵਾਰ 8, 12 ਕੈਂਪ ਕਰਨ, ਇੱਦਾਂ ਕਰਕੇ ਬੱਚੇ ਜ਼ਿਆਦਾ ਨਿਕਲਣ। ਬਟ ਉਹਦੇ ਵਿੱਚ ਸਭ ਤੋਂ ਜਿਹੜੀ ਮੇਨ ਚੀਜ਼ ਦੀ ਦਿੱਕਤ ਆਉਂਦੀ ਪਈ ਹੈ ਇਸ ਟਾਈਮ 'ਤੇ, ਇੱਕ ਤਾਂ ਬਾਰਿਸ਼ ਹੋ ਰਹੀ ਹੈ, ਜਿਹਦੇ ਕਰਕੇ ਕਿ ਗਰਾਊਂਡ ਗਿੱਲਾ ਹੋ ਜਾਂਦਾ।
ਹਾਂ, ਚਲੋ ਉਹ ਤਾਂ ਮੌਸਮ ਜਿਹੜਾ ਅੱਜ ਕੱਲ੍ਹ ਵੈਸੇ ਇੰਨਾ ਕੀ ਚੱਲਦਾ ਹੁੰਦਾ, ਹੁਣ ਮੇਰਾ ਖਿਆਲ 10-12 ਦਿਨ ਤੋਂ ਵੱਧ ਹੋਰ ਨਹੀਂ ਹੈ, ਉਹ ਤੋਂ ਬਾਅਦ ਦੇ ਵਿੱਚ ਬਿਲਕੁਲ ਠੀਕ ਹੋ ਜਾਣਾ। ਹਾਂ, ਬਾਕੀ।
ਬਾਕੀ ਮੈਂ ਇਹੋ ਕਹਿਣਾ ਚਾਹੂੰਗੀ ਕਿ ਬੜਾ ਵਧੀਆ ਕੰਮ ਚੱਲ ਰਿਹਾ ਇਹਦੇ ਨਾਲ ਬੱਚਿਆਂ ਨੂੰ ਆਪਣਾ ਇੱਕ ਏਮ ਮਿਲਦਾ ਔਰ ਨਾਲ ਇਹ ਵੀ ਗਾਈਡ ਕੀਤਾ ਜਾਂਦਾ ਹੈ ਕਿ ਆਪਣਾ ਪੜ੍ਹੋ ਵੀ, ਵਧੀਆ ਖੇਡੋ, ਆਪਣੇ ਜਿਹੜਾ ਟਾਈਮ ਹੈ ਉਹਨੂੰ ਵੇਸਟ ਨਾ ਕਰੋ, ਯੂਟੀਲਾਈਜ਼ ਕਰੋ ਵਧੀਆ ਤਰੀਕੇ ਨਾਲ।
ਨੌਕਰੀ ਕਰ ਰਹੇ ਆ, ਇਹ ਇੱਕ ਸੋਸ਼ਲ ਵਰਕਰ ਕਹਿ ਸਕਦੇ ਹਾਂ। ਇੱਕ ਮਨ ਦੇ ਵਿੱਚ ਇੱਕ ਭਾਵਨਾ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੇ ਵੀ ਜ਼ਿੰਦਗੀ ਦੇ ਵਿੱਚ ਹਾਕੀ ਖੇਡੀ ਆ ਅਤੇ ਇੱਥੇ ਬੱਚਿਆਂ ਨੂੰ ਨਾਲ ਪ੍ਰੈਕਟਿਸ ਕਰਾਉਂਦੇ ਆ ਟਾਈਮ ਟਾਈਮ ਦੇ ਉੱਤੇ। ਜਦੋਂ ਇਹਨਾਂ ਨੂੰ ਟਾਈਮ ਮਿਲਦਾ ਇੱਥੇ ਆ ਕੇ ਆਪਣਾ ਇਹ ਜ਼ਰੂਰ ਪਰਫੋਰਮੈਂਸ ਜਿਹੜੀ ਬੱਚਿਆਂ ਨਾਲ ਸਾਂਝੀ ਕਰਦੇ ਆ, ਔਰ ਕਾਫੀ ਲੰਮੇ ਟਾਈਮ ਤੋਂ ਮੈਂ ਦੇਖ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਵੀਰ ਜੀ?
ਹਾਂਜੀ, ਮੈਂ ਤਾਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੰਟਰਵਿਊ ਵਾਸਤੇ ਇੱਥੇ ਆਏ ਆ, ਸਾਡੀ ਟੀਮ ਨਾਲ ਮੁਲਾਕਾਤ ਕੀਤੀ ਹੈ। ਬਾਕੀ ਮੈਂ ਤਾਂ ਇਹੀ ਕਹਾਂਗਾ ਕਿ ਇੱਥੇ ਛੋਟੇ ਛੋਟੀਆਂ ਬੱਚੀਆਂ ਇੰਨੀ ਪ੍ਰੈਕਟਿਸ, ਇੰਨੀ ਮਿਹਨਤ ਕਰਦੀਆਂ ਨੇ ਅਤੇ ਸਰਕਾਰ ਨੂੰ ਚਾਹੀਦਾ ਕਿ ਇੱਥੇ ਗਰਾਊਂਡ ਦੀ ਬਹੁਤ ਦਿੱਕਤ ਆਉਂਦੀ ਹੈ। ਗਰਾਊਂਡ ਵਾਸਤੇ ਮਤਲਬ ਦੇਖੋ ਕਿੰਨੀ ਗੰਦੀ ਗਰਾਊਂਡ ਹੈ, ਘਾਹ ਬੂਟ ਬਹੁਤ ਹੈ, ਸਫਾਈ ਕਰਨ ਵਾਸਤੇ ਸਾਨੂੰ ਕੋਈ ਨਾ ਕੋਈ ਅਰੇਂਜਮੈਂਟ ਚਾਹੀਦਾ। ਬਾਕੀ ਇੱਕ ਸਰਕਾਰ ਵੱਲੋਂ ਟਰਫ ਵੀ ਪਾਸ ਹੋਇਆ ਸੀਗਾ, ਉਹ ਵੀ ਪਤਾ ਨਹੀਂ ਕਹਿੰਦੇ ਆ ਕਿ 1 ਮਹੀਨੇ 2 ਮਹੀਨੇ ਤੱਕ ਲੱਗੇਗਾ, 3 ਮਹੀਨੇ ਤੱਕ, ਅਜੇ ਤੱਕ ਕੁਛ ਨਹੀਂ, ਉਹਦੀ ਕਾਰਵਾਈ ਕੋਈ ਨਹੀਂ ਪੈ ਰਹੀ।
ਹਾਂ, ਚਲੋ ਵੀਰ ਜੀ, ਮੈਂ ਕੁੱਲ ਮਿਲਾ ਕੇ ਤੁਹਾਡੀ ਗੱਲ ਸਮਝ ਗਿਆ ਮੈਂ ਸਾਰੀ।
ਅਤੇ
ਮੈਂ ਸਰਕਾਰ ਨੂੰ, ਆਪਣੇ ਮੰਤਰੀ ਸਾਹਿਬ ਨੂੰ, ਮੁੰਡੀਆਂ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪਹਿਲ ਦੇ ਆਧਾਰ 'ਤੇ ਜਿਹੜਾ ਇਹ ਗਰਾਊਂਡ ਦਾ ਜਿਹੜਾ ਕੰਮ ਹੈ, ਇਹਨੂੰ ਸਾਫ਼ ਸਫਾਈ ਜੋ ਵੀ ਇੱਥੇ ਕਰਨ ਵਾਲਾ ਉਹਨੂੰ ਜ਼ਰੂਰ ਕੀਤਾ ਜਾਵੇ, ਕਿਉਂਕਿ ਬੱਚਿਆਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਆ ਉਹਦੇ ਵਿੱਚ। ਹਾਕੀ ਦਾ ਕੰਮ ਹੈ, ਕੋਈ ਫੁੱਟਬਾਲ ਵਗੈਰਾ ਜਾਂ ਹੋਰ ਕੋਈ ਮੈਚ ਹੋਣ ਤਾਂ ਉਹ ਚੱਲ ਸਕਦੇ ਨੇ, ਲੇਕਿਨ ਇਹਦੇ ਵਿੱਚ ਹਾਕੀ ਦੇ ਵਿੱਚ ਨਹੀਂ ਚੱਲਦਾ। ਇਹਦੇ ਵਿੱਚ ਗਰਾਊਂਡ ਜਿਹੜੀ ਥੋੜ੍ਹੀ ਪਲੇਨ ਚਾਹੀਦੀ ਆ, ਛੋਟਾ ਘਾਹ ਹੋਵੇ, ਕਿਉਂਕਿ ਘਾਹ ਜਿਹੜਾ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਦੇਖੋ ਜੀ, ਬਹੁਤ ਵੱਡਾ ਵੱਡਾ ਘਾਹ ਜਿਹੜਾ ਹੋਇਆ। ਸੋ ਮੈਂ ਬੇਨਤੀ ਕਰੂੰਗਾ ਕਿ ਇਹ 'ਤੇ ਬਹੁਤ ਜਲਦੀ, ਬਹੁਤ ਜਲਦੀ ਇਹਦੇ ਉੱਤੇ ਐਕਸ਼ਨ। ਗਰਾਊਂਡ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਅਸੀਂ ਆ ਕੇ ਜਿਹੜੀ ਇੱਥੇ ਦੀਆਂ ਜਿਹੜੀਆਂ ਖਬਰਾਂ, ਇੱਥੇ ਦੀ ਵੀਡੀਓ ਬੱਚਿਆਂ ਨੂੰ ਅੱਗੇ ਵਧਣ ਕਰਕੇ ਆਪਾਂ ਕੁਝ ਨਾ ਕੁਝ ਨਾਲ ਹੁੰਗਾਰਾ ਭਰਦੇ ਰਹਿੰਦੇ ਹਾਂ। ਅਤੇ ਅੱਜ ਇਸ ਤੋਂ ਪਹਿਲਾਂ ਜਿਹੜੀ ਆਪਾਂ ਇੰਟਰਵਿਊਆਂ ਬੱਚਿਆਂ ਦੀਆਂ ਵੀ ਕੀਤੀਆਂ, ਮਨਪ੍ਰੀਤ ਸਰ, ਗੁਰਪ੍ਰੀਤ ਹੋ ਗਏ ਸਾਡੇ ਵੀਰ ਜੀ, ਉਹਨਾਂ ਵੱਲੋਂ ਵੀ ਜਿਹੜਾ ਕੀਤਾ ਗਿਆ, ਗੱਲਬਾਤ ਹੋਈ ਹੈ ਸਾਰੀ। ਅਤੇ ਉਸੇ ਘੜੀ ਤਹਿਤ ਜਿਹੜੀ ਅਗਲੀ ਗੱਲਬਾਤ ਹੈ। ਹਾਂ ਬੇਟਾ, ਕਿੱਦਾਂ ਲੱਗਦਾ ਤੁਹਾਨੂੰ ਇੱਥੇ ਗਰਾਊਂਡ ਦੇ ਵਿੱਚ? ਗਰਾਊਂਡ ਤੁਹਾਡੀ ਵਧੀਆ ਕਿਵੇਂ ਲੱਗਦੇ ਆ?
ਸਾਨੂੰ ਬਹੁਤ ਵਧੀਆ ਲੱਗਦਾ ਅਤੇ ਅਸੀਂ ਟਾਈਮ 'ਤੇ ਪ੍ਰੈਕਟਿਸ ਕਰਦੇ ਹਾਂ ਅਤੇ ਸਾਰੀ ਟੀਮ ਰਲ ਮਿਲ ਕੇ ਰਹਿੰਦੇ ਆ ਅਤੇ ਸਾਰੇ ਟੀਮ ਇੱਕ ਦੂਜੇ ਨੂੰ ਬਾਲ ਪਾਸ ਕਰਕੇ ਦਿੰਦੇ ਆ ਅਤੇ ਪਾਸਿੰਗ ਕਰਕੇ ਉਹ ਗੇਮ ਖੇਡਦੇ ਆ ਅਤੇ ਮੈਚ ਵੀ ਖੇਡਦੇ। ਹੁਣੇ ਮੈਚ ਅਸੀਂ ਖੇਡ ਕੇ ਆਏ, ਬਹੁਤ ਵਧੀਆ ਲੱਗਿਆ। Thank you.
Ground ਕਿਵੇਂ ਲੱਗਦੀ ਆ ਤੁਹਾਨੂੰ ਤੁਹਾਡੀ?
ਗਰਾਊਂਡ ਬਹੁਤ ਵਧੀਆ ਲੱਗਦੀ ਹੈ ਅਤੇ ਸਾਡੇ ਗਰਾਊਂਡ ਥੋੜ੍ਹਾ ਜਿਹਾ ਉਹ ਮਤਲਬ ਘਾਹ ਉਹਦੇ ਉੱਤੇ ਜ਼ਿਆਦਾ ਵੱਧ ਗਈ ਹੈ ਅਤੇ ਬਸ ਇੰਨਾ ਕੁ ਵਧੀਆ।
ਹਾਂ ਬੇਟਾ।
ਸਾਡੀ ਗਰਾਊਂਡ ਵੈਸੇ ਤਾਂ ਵਧੀਆ ਆ, ਮਤਲਬ ਜੇ ਇਹਦੇ 'ਚ ਘਾਹ ਜਿਹੜੀ ਆ ਉਹ ਥੋੜ੍ਹੀ ਘੱਟ ਹੋ ਜਾਵੇ ਤਾਂ ਅਸੀਂ ਹੋਰ ਵਧੀਆ ਪ੍ਰੈਕਟਿਸ ਕਰ ਸਕਦੇ ਹਾਂ।
ਮਤਲਬ ਘਾਹ ਦੀ ਪ੍ਰੋਬਲਮ ਹੈ ਇੱਥੇ।
ਹਾਂਜੀ।
ਹਾਂ ਬੇਟਾ।
ਸਾਡੇ ਗਰਾਊਂਡ ਨਾਲ ਅਸੀਂ ਤਾਂ ਬਹੁਤ ਪਿਆਰ ਕਰਦੇ ਹਾਂ। ਸਾਡੇ ਗਰਾਊਂਡ ਬਹੁਤ ਵਧੀਆ ਵੀ ਲੱਗਦੀ ਹੈ ਸਾਨੂੰ, ਪਰ ਇੱਥੇ ਦੀ ਜਿਹੜੀ ਘਾਹ ਹੈ ਉਹ ਸਾਡੀ ਪ੍ਰੈਕਟਿਸ ਦੇ ਕਰਕੇ ਸਾਡੀ ਪ੍ਰੈਕਟਿਸ ਨੂੰ ਥੋੜ੍ਹਾ ਖਰਾਬ ਕਰ ਦਿੰਦੀ ਹੈ ਕਿ ਘਾਹ 'ਤੇ ਬੋਲ ਨਹੀਂ ਚੱਲ ਪਾਉਂਦੀ ਸਾਡੀ, ਅਤੇ ਮੇਨਟੇਨ ਕਰਨਾ ਚਾਹੁੰਦੇ ਹਾਂ ਅਸੀਂ ਗਰਾਊਂਡ।
ਮਤਲਬ ਕੁੱਲ ਮਿਲਾ ਕੇ ਜਿਹੜੀ ਘਾਹ ਦੀ ਪ੍ਰੋਬਲਮ ਹੈ, ਜਿਹਦਾ ਕਰਕੇ ਸਾਨੂੰ ਦਿੱਕਤਾਂ ਆਉਂਦੀਆਂ ਨੇ। ਹਾਂ ਬੇਟਾ।
ਅਸੀਂ ਖੇਡ ਤਾਂ ਲੈਂਦੇ ਹਾਂ ਮੈਚ, ਲੇਕਿਨ ਖੇਡਦੇ ਸਮੇਂ ਸਾਡੀ ਬੋਲ ਗਰਾਸ 'ਚ ਫਸਦੀ ਹੈ ਅਤੇ ਅਸੀਂ ਖੇਡ ਨਹੀਂ ਪਾਉਂਦੇ, ਤਾਂ ਅਸੀਂ ਚਾਹੁੰਦੇ ਕਿ ਗਰਾਸ ਥੋੜ੍ਹਾ ਮੇਨਟੇਨ ਕਰਾ ਦੇਣਾ ਚਾਹੀਦਾ ਹੈ।
ਸੋ ਦੋਸਤੋ, ਕੁੱਲ ਮਿਲਾ ਕੇ ਸਾਰੀਆਂ ਗੱਲਾਂ ਕਰਦੇ ਕਰਦੇ ਇੱਕ ਚੀਜ਼ ਦਾ, ਇੱਕ ਗੱਲ ਦਾ ਨਿਚੋੜ ਨਿਕਲਦਾ ਹੈ ਕਿ ਗਰਾਊਂਡ ਵਿੱਚ ਘਾਹ ਵੱਡਾ ਹੋਣ ਕਰਕੇ ਹਾਕੀ ਖੇਡਣੀ ਬਹੁਤ ਔਖੀ, ਬੱਚਿਆਂ ਨੂੰ ਪ੍ਰੈਕਟਿਸ ਕਰਨੀ ਬਹੁਤ ਔਖੀ ਹੈ।